ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ, ਇੱਕ ਦਿਖਾਵਾਂਗੇ ਸਾਹੀਵਾਲ, ਪਹਿਲਾ ਸੂਆ, ਤਾਜੀ ਸੂਈ ਆ ਤੇ ਨਾਲ ਇਹਦੇ ਆ ਗਈ ਗੈਰੀ ਜਰਸੀ ਦੀ ਵੱਛੀ। ਇਹ ਤੇ ਮਾਰਦੀ ਕੈਮਰਾ ਇੱਧਰਲੇ ਬੰਨੇ ਹੋਈ। ਨਾਲ ਵੱਛੀ ਜਰਸੀ ਹੈ ਤੇ ਆਪ ਪੈਂਦੀ ਆ ਸਾਹੀਵਾਲ ਚ। ਦੋ ਸ਼ੌਂਕ ਪੂਰੇ ਕਰ ਦੂ, ਸਾਹੀਵਾਲ ਵਾਲਾ ਤੇ ਜਰਸੀ ਵਾਲਾ। ਤੇ ਦੋ ਤੁਹਾਨੂੰ ਜਰਸੀਆਂ ਦਿਖਾ ਦੂੰਗਾ ਗੱਭਣ ਸੂਣ ਵਾਲੀਆਂ। ਤੇ ਜਿਹੜੇ ਰੇਟ ਨੇ, ਰੇਟ ਬਾਈ ਦੇ ਬਿਲਕੁਲ ਜਾਇਜ਼ ਨੇ, ਵਾਜਬ ਰੇਟ ਨੇ। ਤੇ ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ। ਰੇਟ ਤੁਹਾਨੂੰ ਪਤਾ ਸੱਜਣੋ ਆਪਣੇ ਚੈਨਲ ਤੇ ਫਿਕਸ ਜੇ ਹੁੰਦੇ ਆ, ਕੋਈ 1000-500 ਵਾਲਾ ਮਾਰਜਨ ਨਹੀਂ ਹੁੰਦਾ, ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੁੰਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਇਹ ਵੱਛੀ ਦੀਆਂ ਤੁਹਾਨੂੰ ਧਾਰਾਂ ਵੀ ਮਰਵਾ ਕੇ ਦਿਖਾ ਦਾਂਗੇ। ਹੋਰ ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ।
ਆ ਜਾ ਇਹਨੂੰ, ਚੜ੍ਹਦੀ ਕਲਾ?
ਹਾਂ ਹਾਂ, ਵਧੀਆ ਵੀਰੇ, ਤੁਸੀਂ ਦੱਸੋ?
ਹਾਂ, ਨਾਮ ਤੇ ਨੰਬਰ ਬੋਲ ਦੇ ਬਾਈ।
ਨਾਮ ਵੀਰੇ ਬੁਗਨੀ, ਪਿੰਡ ਧੌਲਾ ਵੀਰੇ, ਨੰਬਰ 797 38482।
ਪੂਰਾ 700?
ਹਾਂ ਵੀਰੇ।
7 ਇਹਨਾਂ ਦੋ ਜ਼ੀਰੋਆਂ ਲਾ ਕੇ।
ਹਾਂ ਹਾਂ ਵੀਰੇ।
ਹੋਰ ਕੰਮ ਕਿਵੇਂ ਚੱਲਦਾ?
ਕੰਮ ਪੂਰਾ ਵਧੀਆ ਚੱਲਦਾ ਵੀਰੇ।
ਚੱਲਦਾ ਲੋਟ ਆ?
ਪੂਰਾ ਵਧੀਆ ਵੀਰੇ।
ਕਰ ਦਈਏ ਸ਼ੁਰੂ ਇੱਥੋਂ?
ਹਾਂ ਜੀ।
ਆ ਮਾਰ ਗੈਰੀ, ਪਹਿਲਾਂ ਅਡਰ ਤੇ ਮਾਰ ਦੇ ਵੱਛੀ ਦੇ ਕੈਮਰਾ, ਨਾਲੇ ਦਿਖਾ ਦੇ ਥਣ ਦਾ ਸਾਈਜ਼। ਤੋਰ ਬਾਈ ਖੋਲ ਕੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਅਡਰ ਦੀ ਕੁਆਲਿਟੀ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਦੋ ਸ਼ੌਂਕ ਪੂਰੇ ਕਰ ਦੂ, ਇੱਕ ਸਾਹੀਵਾਲ ਚ ਆਪ ਪੈਂਦੀ ਆ ਤੇ ਜਰਸੀ ਦੀ ਨਾਲ ਇਹਦੇ ਆ ਗਈ ਸੱਜਣੋਂ ਵੱਛੀ, ਸੂਆ ਪਹਿਲਾ। ਥਣ ਬਹੁਤ ਸੋਹਣਾ ਰੱਖਦੀ ਆ। ਜੇ ਆਪਾਂ ਗੱਲਬਾਤ ਕਰ ਲਈਏ, ਮੱਝਾਂ ਨਾਲ ਦਾ ਥਣ ਰੱਖਦੀ ਆ, ਹੱਥੀਂ ਚਵਾਈ ਵਾਲਾ। ਇੱਥੇ ਉੱਤੀ ਤੋਰ ਦੇ ਬਾਈ। ਤੇ ਅਡਰ ਤੁਹਾਨੂੰ ਪਤਾ ਵੀ ਥੋੜੀ ਜਿਹੀ ਧੱਕ ਜਿਹੜੀ ਦੇਸੀ ਪੰਜ ਪਸ਼ੂ ਆ ਜਾਂਦੇ ਨੇ, ਇਹਨਾਂ ਦੀ ਧੱਕ ਥੋੜੀ ਅੰਦਰ ਨੂੰ ਹੁੰਦੀ ਆ। ਤੇ ਬਾਕੀ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ। ਉਹੀ ਗੱਲ ਆ ਵੀ ਜਿਹੜਾ ਪਹਿਲੇ ਸੂਏ ਵਾਲਾ ਪਸ਼ੂ ਹੁੰਦਾ, ਅੱਗੇ ਵਧਣ ਵਾਲਾ ਪਸ਼ੂ ਹੁੰਦਾ ਸੱਜਣੋਂ, ਪਿੱਛੇ ਮੁੜਨ ਵਾਲਾ ਨਹੀਂ ਹੁੰਦਾ। ਤੇ ਬਾਕੀ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਵੀ ਸ਼ਾਨਦਾਰ ਆ ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ, ਬਿਲਕੁਲ ਪੱਧਰੀ ਆ ਤੇ ਸਾਫ਼ ਆ ਥੱਲਿਓਂ। ਬੰਦ ਦੇ ਬਾਈ ਘੁਮਾ ਕੇ। ਤੇ ਬਾਕੀ ਚੋਣ ਚਬਾਉਣ ਵਾਲਾ ਤਾਂ ਇਹਦਾ ਕੋਈ ਲੇਖਾ ਹੀ ਨਹੀਂ ਹੈਗਾ, ਚਬਾਈ ਦੀ ਬਹੁਤ ਸਾਫ਼ ਆ ਤੇ ਮੋਟੀ ਚਬਾਈ ਆ। ਤੇ ਬਾਕੀ ਹੁਣ ਬੱਚਾ ਲਾ ਕੇ ਤੁਹਾਨੂੰ ਆਪਾਂ ਧਾਰਾਂ ਵੀ ਇਹਦੇ ਮਾਰ ਕੇ ਦਿਖਾ ਦਾਂਗੇ। ਲੈ ਸੱਜਣੋ, ਚਵਾਈ ਚੈੱਕ ਕਰ ਸਕਦੇ ਹੋ, ਚਵਾਈ ਚਬੂਈ ਹੈਗੀ ਆ ਵੱਛੀ ਦੀ ਫੁੱਲ ਮੋਟੀ ਤੇ ਨਿਆਣਾ ਲੈਂਦੀ ਆ। ਪਿਛਲਿਆਂ 'ਚ ਵੀ ਮਾਰ ਦੂ ਜੀ। ਚੋਣ ਚਬਾਉਣ ਦੀ ਆ ਗਈ ਓਕੇ ਦੀ ਰਿਪੋਰਟ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ, ਬਾਈ ਕੋਲੇ ਪਾਸ ਕਰਕੇ ਲੈ ਜਿਓ। ਤੇ ਹੁਣ ਸੱਜਣੋ ਤੁਹਾਨੂੰ ਦਿਖਾ ਦੇਣਾ ਦੋ ਜਰਸੀ। ਇਹ ਤੇ ਮਾਰਦੇ ਕੈਮਰਾ ਗੈਰੀ, ਇਹ ਆ ਗਈ 2 ਨੰਬਰ ਤੇ। ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਸੂਆ ਪਹਿਲਾ ਵੀਰੇ ਦਾ।
ਕਿੰਨੇ ਕੁ ਦਿਨ ਕੱਢ ਦੂਗੀ?
ਵੀਰੇ ਬਸ 5-4 ਦਿਨ ਕੱਢੂਗੀ।
ਠੀਕ ਆ ਗੱਲ ਆ। ਦਿਨ ਬਾਈ ਕਹਿੰਦਾ 4-5 ਕੱਢ ਦੂ, ਸੂਆ ਪਹਿਲਾ ਤੇ ਆ ਗਈ ਜਰਸੀ ਚ। ਇੱਕ ਅੱਗੇ ਹੋਰ ਖੜੀ ਆ, ਉਹ ਪੈਂਦੀ ਆ ਥੋੜੀ ਜਿਹੀ ਐਰ ਸ਼ਹਿਰ ਵਾਲੇ ਪੱਖ 'ਚ ਪੈਂਦੀ ਆ, ਕ੍ਰਾਸ 'ਚ। ਅਡਰ ਦੀ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ ਤੇ ਬਿਲਕੁਲ ਨਾਲ ਲੱਗਵਾਂ ਅਡਰ ਰੱਖਦੀ ਆ, ਮੁੱਠੀ ਵਾਲਾ ਥਣ ਆ ਤੇ ਫਿਕਸ ਜਿਹਾ ਅਡਰ ਰੱਖੂਗੀ। ਜਿਵੇਂ ਅਕਸਰ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਫਿਕਸ ਜਿਹਾ ਅਡਰ ਕਾਮਯਾਬ ਰਹਿੰਦਾ ਨਾ, ਕਿਉਂਕਿ ਟੁੱਟਵਾਂ ਲੇਵਾ, ਜਿਹੜਾ ਟੁੱਟਵਾਂ ਲੇਵਾ ਸੱਜਣੋ ਗਾਵਾਂ ਦੇ ਵਿੱਚ ਕਾਮਯਾਬ ਨਹੀਂ ਹੁੰਦਾ, ਕਿਉਂਕਿ ਉਹ 'ਚ ਮਸਟਾਈਟਸ ਆ ਜਾਂਦੀ ਹੈ। ਜਿੱਦਾਂ ਦਾ ਥਣ ਇਹਨੂੰ ਲੱਗਿਆ, ਥਣ ਬਹੁਤ ਸ਼ਾਨਦਾਰ ਆ, ਹੱਥੀਂ ਚਵਾਈ ਵਾਲਾ ਥਣ ਲੱਗਿਆ, ਮੁੱਠੀ ਵਾਲਾ। ਤੇ ਬਾਕੀ ਜਿਹੜੀ ਅਡਰ ਦੀ ਜੜ ਆ ਗੈਰੀ, ਜੜ ਦਿਖਾ ਦੀ, ਉਹ ਜੜ ਅਡਰ ਦੀ ਕਿੰਨੀ ਮਜ਼ਬੂਤ ਰੱਖਦੀ ਆ ਵੱਛੀ। ਤੇ ਇੱਥੋਂ ਦਿਖਾ ਦੀ। ਅਡਰ ਸੋਹਣਾ ਬਣਾਊਗੀ ਤੇ ਬਣਾਊਗੀ ਬਿਲਕੁਲ ਨਾਲ ਲੱਗਵਾਂ, ਜਿਵੇਂ ਬਾਹਰ ਵਾਲੀਆਂ ਵੱਛੀਆਂ ਨੂੰ ਹੁੰਦਾ ਨਾ ਫਿਕਸ ਫਿਕਸ ਜਾ। ਤੇ ਬਾਕੀ ਥਣਾਂ ਦਾ ਗੈਪ ਬਹੁਤ ਸੋਹਣਾ ਰੱਖਦੀ ਆ। ਤੇ ਰੇਟ ਭਾਈ, ਇਹਦਾ ਰੇਟ ਕੀ ਰਹੂਗਾ?
ਇਹਦਾ 50,000 ਰੇਟ ਰਹੂ ਵੀਰੇ।
50,000। ਤੇ ਇਹਦਾ 1 ਨੰਬਰ ਵਾਲੀ ਦਾ ਇੱਧਰਲੇ ਬੰਨੇ।
ਇਹਦਾ ਵੀਰੇ 52,000।
ਇਹਦਾ 52। ਰੇਟ ਤਕਰੀਬਨ ਆਪਣੇ ਫਿਕਸ ਮੰਗੂ ਜੀ ਨੇ, ਹਨਾ?
ਹਾਂ ਜੀ। ਹਾਂ ਹਾਂ ਵੀਰੇ।
ਆ ਥੋੜਾ ਬਾਹਲਾ ਹੀ ਫਰਕ ਹੈ, ਜ਼ਿਆਦਾ ਫਰਕ ਨਹੀਂ। ਇਹ ਬਾਈ ਕਹਿੰਦਾ ਹੋ ਜੂਗੀ 52 ਦੇ ਗੇੜਾ ਤੇ ਇਹ ਦੇ ਦਾਂਗੇ ਬਾਈ ਕਹਿੰਦਾ 50 ਦੀ। ਤੇ ਹੁਣ ਤੋਰ ਦੇ ਬਾਈ 3 ਨੰਬਰ ਵਾਲੀ ਖੋਲ ਕੇ। ਆ ਗਈ ਉਹ ਵੀ ਜਰਸੀ ਚ ਹੀ, ਬਾਕੀ ਥਣ ਲੇਵੇ ਦੀ ਬਾਹਲੀ ਸਾਫ ਆ ਬੱਚੀ, ਉਹ ਵੀ ਥਣ ਲੇਵੇ ਦੀ ਫੁੱਲ ਸਾਫ ਆ ਗਈ। ਤੇ ਬਾਕੀ ਮੇਰਾ ਖਿਆਲ ਆ ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀਰੇ 6 ਦੰਦ ਆ ਯਾਰ, ਮਾਲਕ ਤਾਂ ਦੂਜਾ ਕਹਿੰਦੇ ਨੇਗੇ, ਆਪਾਂ ਤੀਜਾ ਮੰਨ ਕੇ ਲਈ ਆ ਥੋੜੀ।
ਠੀਕ ਆ ਗੱਲ, ਠੀਕ ਆ ਗੱਲ। ਸੂਆ ਬਾਈ ਕਹਿੰਦਾ ਦੰਦਾਂ 'ਚ ਆ ਗਈ 6 ਦੰਦ, ਪਰ ਆਰਡਰ ਬਹੁਤ ਸੋਹਣਾ ਰੱਖਦੇ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਨਾ ਵੀ ਜਿੱਡੀ ਕਾਪ ਆ ਉੱਡਾ ਕੀ ਆਰਡਰ ਚੱਕੀ ਫਿਰਦੀ ਆ ਥੱਲਿਓਂ। ਤੇ ਬਾਕੀ ਥਣ ਇਹਦਾ ਵੀ ਹੱਥੀ ਚਵਾਈ ਵਾਲਾ ਲੱਗਿਆ, ਸੋਹਣਾ ਥਣ ਲੱਗਿਆ ਤੇ ਸੁਭਾਅ ਦੀ ਠੰਡੀ ਆ ਬਿਲਕੁਲ। ਇੱਥੋਂ ਦਿਖਾ ਦੀ ਕਰੀ, ਥਣਾਂ ਦਾ ਗੈਪ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਜਿਹੜਾ ਇਹਨਾਂ ਦਾ ਦੁੱਧ ਹੁੰਦਾ ਹੈ, ਤਕਰੀਬਨ ਤਿੰਨੇ ਗਾਵਾਂ ਜਿਹੜੀਆਂ ਬਾਈ ਕੋਲ ਤੁਹਾਨੂੰ ਦਿਖਾ ਰਿਹਾ, ਦੁੱਧ ਇਹਨਾਂ ਦਾ ਸੱਜਣੋ ਮੱਝਾਂ ਦੇ ਨਾ ਤੁਹਾਨੂੰ ਏੜ ਗੇੜ ਹੀ ਮਿਲੂਗਾ ਤੇ ਭਾਅ ਮਿਲੂਗਾ ਕੱਟੀ ਵਾਲਾ ਭਾਅ ਮਿਲੂਗਾ। ਇੰਨੇ ਕੁ ਰੇਟਾਂ 'ਚ ਕੱਟੀਆਂ ਮਿਲਦੀਆਂ ਛੋਟੀਆਂ ਆਪਾਂ ਨੂੰ ਘਰੇ, ਤੇ ਇਹ ਤੁਹਾਨੂੰ ਦੁੱਧ ਪਿਆ ਦੇਣਗੀਆਂ, ਕਿਉਂਕਿ ਰੇਟ ਦੇ ਹਿਸਾਬ ਨਾਲ ਹੀ ਪਸ਼ੂ ਦੀ ਕੁਆਲਿਟੀ ਹੁੰਦੀ ਆ। ਜਿੱਦਾਂ ਜਿੱਦਾਂ ਤੁਸੀਂ ਰੇਟ ਵਧਾਉਂਦੇ ਜਾਓਗੇ ਉਦਾਂ ਉਦਾਂ ਕੁਆਲਿਟੀ ਵੱਧਦੀ ਜਾਊਗੀ। ਹਰੇਕ ਸੱਜਣ ਦੀ ਪਹੁੰਚ ਵਾਲੇ ਜਾਨਵਰ ਨੇ। ਆਰਡਰ ਬਹੁਤ ਸੋਹਣਾ ਰੱਖਦੀ ਆ, ਗੱਭਣ ਵੱਛੀ ਆ, ਲੱਗਦੀ ਐ ਆ ਜਿਵੇਂ ਬਾਜ਼ਾਰ 'ਚ ਤੁਰੀ ਫਿਰਦੀ ਹੁੰਦੀ ਆ। ਇਹਦਾ ਦੁੱਧ ਕਿੰਨਾ ਕੁ ਦੱਸਿਆ ਸੀ ਬਾਈ?
ਦੁੱਧ ਵੀਰੇ ਮਾਲਕਾਂ ਨੇ 15 ਤੋਂ 17 ਕਿਲੋ ਦਿੱਤਾ ਦੱਸਿਆ ਸੀਗਾ, ਕਹਿੰਦੇ ਚੋਇਆ ਵਾਗਾ, ਪਰ ਆਪਾਂ 15 ਕਿਲੋ ਕਹਿ ਕੇ ਦੇਵਾਂਗੇ ਵੀਰੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਵਪਾਰੀ ਉਹੀ ਡਿਟੇਲ ਦੱਸੂਗਾ ਜਿਹੜੀ ਉਹਨੂੰ ਮਾਲਕ ਦੱਸੂਗਾ। ਤੇ ਬਾਕੀ ਤੁਸੀਂ ਪਸ਼ੂ ਖਰੀਦਣਾ ਹੁੰਦਾ ਬਾਈ ਆਪਦੀ ਸਮਝ ਨਾਲ, ਆਪਣੇ ਆ ਕੇ 15 ਪਾ ਦੂ, 18 ਪਾ ਦੂ, 12 ਪਾ ਦੂ, 8 ਪਾ ਦੂ ਜਾਂ 10 ਪਾ ਦੂ, ਉਹ ਜੱਜਮੈਂਟ ਤੁਹਾਡੀ ਹੁੰਦੀ ਆ ਬਾਈ ਖਰੀਦਦਾਰ, ਕਿਉਂਕਿ ਇਹ ਕੰਪਨੀ ਮੇਡ ਚੀਜ਼ਾਂ ਤਾਂ ਹੁੰਦੀਆਂ ਨਹੀਂ ਵੀ ਨਾਈਕੀ ਐਡੀਡਾਸ ਆ ਗਈਆਂ ਹਨਾ, ਜਿਨ੍ਹਾਂ ਦੀ ਇੱਕ ਹੱਦ ਹੁੰਦੀ ਆ ਚੀਜ਼ ਦੀ।
ਹਾਂ ਹਾਂ ਵੀਰੇ, ਆਪਣਾ ਖਰੀਦਿਆ ਵਾ ਮਾਲ ਆ ਵੀਰੇ ਸਾਰਾ। ਹਾਂ ਹਾਂ ਵੀਰੇ।
ਇਹ ਪ੍ਰਮਾਤਮਾ ਨੇ ਬਣਾਈਆਂ ਹੋਈਆਂ ਚੀਜ਼ਾਂ ਨੇ, ਆਪਣੀ ਨਿਗਾਹ ਇਹਨਾਂ ਨੂੰ ਸਕੈਨ ਨਹੀਂ ਕਰ ਸਕਦੀ।
ਹਾਂ, ਬਾਕੀ ਯਾਰ ਸਿਆਣੇ ਕਹਿੰਦੇ ਦੁੱਧ ਪੁੱਤ ਕਰਮਾਂ ਦਾ ਨਾ ਬਈ।
ਹਾਂ ਹਾਂ, ਤੇ ਬਾਕੀ ਸੁਭਾਅ ਦੀ ਠੰਡੀ ਆ ਬਾਈ ਹਨਾ, ਸੁਭਾਅ ਦੀ ਠੰਡੀ ਆ ਗਰੀ ਜਮੀ ਬਾਈ, ਚੇਪਾ ਹੀ ਮਾਰਦੀ ਆ ਜਿਹਦਾ ਚਵਾਈ ਦੀ ਐ ਨਿਕਲੂ ਮੋਟੀ ਦਾ।
ਹਾਂ, ਸੁਭਾਅ ਦੀ ਬਹੁਤ ਠੰਡੀ ਆ ਵੀਰੇ।
ਤੁਹਾਨੂੰ ਗੱਬਣ ਦੀ ਧਾਰਾ ਮਾਰ ਕੇ ਦਿਖਾ ਦਿੰਦੇ ਆ, ਜਿਵੇਂ ਮਰਜ਼ੀ ਗੱਬਣ ਦੀਆਂ ਧਾਰਾਂ ਦਿਖਾ ਦਿੰਦੇ। ਫੁੱਲ ਫੁੱਲ ਮੋਟੀ ਚਵਾਈ ਦੀ ਬਣੂ ਤੇ ਬੱਚੀ ਉਦਾਂ ਸੁਭਾਅ ਦੀ ਜਮੀ ਠੰਡੀ ਆ, ਜਿਵੇਂ ਮਰਜ਼ੀ ਮਾਰੀ ਜਾਈਏ, ਚਵਾਈ ਦੀ ਸ਼ਾਨਦਾਰ ਨਿਕਲੂਗੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ 57,000 ਰੇਟ ਰਹੂ ਵੀਰੇ।
ਕਿੰਨੇ ਕੁ ਦੀ ਹੋ ਜੂ ਫਿਕਸ ਜਾਂ ਨਿਬੇੜ ਦੇ ਜਮੀ ਕੰਮ ਇਹਦਾ ਵੀ?
55 ਦੀ ਹਾਂ ਨਹੀਂ ਆ ਵੀਰੇ, 55 ਤੋਂ ਛੋੜ ਕਰ ਦਾਂਗੇ ਯਾਰ ਬੰਦੇ
ਜੇ ਆ ਜੋੜਾ ਪਾ ਲਿਆ ਕਿਸੇ ਭਰਾ ਨੇ, ਜੋੜੇ ਚੋਂ ਕਰ ਦਾਂਗੇ ਜਾਂ ਤਿੰਨੇ ਇਕੱਠੀਆਂ ਪਾ ਲੀਆਂ, ਮਾਨਤਾਨ ਬਾਈ ਕਹਿੰਦਾ ਉਦਾਂ ਦਾ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ ਵੀਰੇ। ਹਾਂ ਹਾਂ ਵੀਰੇ। ਹਾਂ ਹਾਂ ਵੀਰੇ।
ਆਪਣੀ ਫਸਟ ਵੀਡੀਓ ਆ ਤੇ ਬਾਕੀ ਜਾਨਵਰ ਚੰਗੇ ਆ ਬਾਈ ਕੋਲੇ। ਨੰਬਰ ਬੋਲ ਦਿਓ ਜੀ।
ਨੰਬਰ 700 ਪੂਰਾ ਵੀਰੇ, 9738482, ਪਿੰਡ ਧੌਲਾ ਵੀਰੇ।
ਪਿੰਡ ਧੌਲਾ ਬਾਈ ਹਨਾ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।